ਹੁਣ ਆਪਾਂ ਘਰ ਦੇ ਅੰਦਰ ਐਂਟਰੀ ਕਰਦੇ ਹਾਂ ਜੀ ਇੰਟੀਰੀਅਰ 'ਚ। ਫਿਰ ਤੁਸੀਂ ਦੇਖੋ ਆ ਗੇਟ ਗੂਟ ਕਿੰਨੇ ਸੋਹਣੇ ਲੱਗੇ ਹੋਏ ਆ ਨਾ। ਸਭ ਤੋਂ ਪਹਿਲਾਂ ਤਾਂ ਲੌਬੀ ਦੇਖ ਸਕਦੇ ਹੋ ਬਾਈ, ਕਿੰਨੀ ਸੋਹਣੀ ਲੌਬੀ ਆ, ਕੋਈ ਚੀਜ਼ ਇਹਦੇ ਵਿੱਚ ਨਹੀਂ ਹੈਗੀ ਜਿਹੜੀ ਨਾ ਲੱਗੀ ਹੋਵੇ ਨਾ। ਮੈਂ ਤੁਹਾਨੂੰ ਦਿਖਾਉਣਾ ਪਹਿਲਾ ਬੈੱਡਰੂਮ, ਦੇਖੋ ਕਿੰਨਾ ਸੋਹਣਾ ਬੈੱਡਰੂਮ ਬਣਿਆ ਹੋਇਆ ਬਾਈ। ਆਹ ਦੇਖੋ ਇੱਧਰ ਕਿੰਨਾ ਸੋਹਣਾ ਵਰਕ ਹੋਇਆ ਨਾ, ਦੇਖੋ ਪੀਓਪੀ ਵਗੈਰਾ ਗੱਲਬਾਤ ਓਕੇ ਆ। ਫਿਰ ਇਹਦੇ ਨਾਲ ਇੱਕ ਬਾਥਰੂਮ ਅਟੈਚ ਆ, ਆਹ ਬਾਥਰੂਮ ਅਟੈਚ ਆ। ਲਓ ਵੀ ਮਿੱਤਰੋ, ਜਿਹੜੇ ਭਰਾ ਘਰ ਭਾਲਦੇ ਆ ਰਹਿਣ ਵਾਸਤੇ, ਬਹੁਤ ਸੋਹਣਾ ਘਰ ਬਣਿਆ ਹੋਵੇ, ਤੇ ਉਹਨਾਂ ਦੀ ਭਾਲ ਅੱਜ ਖਤਮ ਕਰਨ ਲੱਗਿਆ। ਮੈਂ ਪਿੰਡ ਤਖਾਨਵੱਧ ਦੇ ਵਿੱਚ ਆ ਤੇ ਆ ਤੁਸੀਂ ਘਰ ਦੇਖੋ, ਬਹੁਤ ਘੱਟ ਟਾਈਮ ਹੋਇਆ ਇਸ ਘਰ ਨੂੰ ਬਣਾਏ ਹੋਏ ਤੇ ਬਹੁਤ ਰੀਝ ਦੇ ਨਾਲ ਬਾਈ ਉਹਨਾਂ ਨੇ ਕੱਲੀ ਕੱਲੀ ਚੀਜ਼ ਇਸ ਘਰ ਦੇ ਵਿੱਚ ਲਵਾਈ ਹੋਈ ਆ। ਹੁਣ ਬਾਈ ਉਹਨਾਂ ਨੇ ਸ਼ਹਿਰ ਜਾਣਾ ਕਰਕੇ ਤਾਂ ਇਸ ਘਰ ਨੂੰ ਸੇਲ ਕਰਨਾ। ਪਹਿਲਾਂ ਤਾਂ ਗੇਟ ਤੋਂ ਸ਼ੁਰੂ ਕਰਦੇ ਹਾਂ। ਗੇਟ ਦੇਖੋ ਘਰ ਦੇ ਵਿੱਚ ਕਿੰਨਾ ਸੋਹਣਾ ਲੱਗਿਆ ਨਾ। ਫਿਰ ਤੁਹਾਨੂੰ ਮੈਂ ਦਿਖਾਉਣਾ ਅੰਦਰੋਂ ਜਿਹੜਾ ਕੰਮ ਹੋਇਆ ਹੋਇਆ। ਆਹ ਦੇਖੋ ਇਧਰਲੇ ਪਾਸੇ ਨਿਗਾਹ ਮਾਰਿਓ, ਮੈਂ ਤੁਹਾਨੂੰ ਸਿੱਧਾ ਹੀ ਅੰਦਰ ਐਂਟਰ ਕਰਾਉਣਾ ਘਰ ਦੇ। ਦੇਖੋ ਪਹਿਲਾਂ ਤਾਂ ਕਿੰਨਾ ਸੋਹਣਾ ਬਣਿਆ ਹੋਇਆ। ਹੁਣ ਆਪਾਂ ਘਰ ਦੇ ਅੰਦਰ ਐਂਟਰੀ ਕਰਦੇ ਹਾਂ ਜੀ ਇੰਟੀਰੀਅਰ 'ਚ। ਫਿਰ ਤੁਸੀਂ ਦੇਖੋ ਆ ਗੇਟ ਗੂਟ ਕਿੰਨੇ ਸੋਹਣੇ ਲੱਗੇ ਹੋਏ ਆ ਨਾ। ਸਭ ਤੋਂ ਪਹਿਲਾਂ ਤਾਂ ਲੌਬੀ ਦੇਖ ਸਕਦੇ ਹੋ ਬਾਈ, ਕਿੰਨੀ ਸੋਹਣੀ ਲੌਬੀ ਆ, ਕੋਈ ਚੀਜ਼ ਇਹਦੇ ਵਿੱਚ ਨਹੀਂ ਹੈਗੀ ਜਿਹੜੀ ਨਾ ਲੱਗੀ ਹੋਵੇ ਨਾ। ਤੇ ਆ ਜਿਹੜਾ ਮਾੜਾ ਮੋਟਾ ਇੱਥੇ ਛਿੰਕ ਚੁੰਕ ਲੱਗਣਾ, ਇੰਟੀਰੀਅਰ ਦਾ ਵਰਕ ਆ, ਸਮਾਨ ਆਇਆ ਪਿਆ, ਇਹ ਵੀ ਬਾਈ ਹੋਣੀ ਨਾਲ ਬਸ ਥੋੜੇ ਦਿਨਾਂ ਤੱਕ ਇਹ ਡਨ ਹੋ ਜਾਊਗਾ। ਤੇ ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਬਾਈ, ਆਹ ਦੇਖੋ ਇਹ ਡਰਾਇੰਗ ਰੂਮ ਆ ਗਿਆ ਬਾਈ। ਸਾਰਾ ਸਮਾਨ ਸਮੂਨ ਜਿਵੇਂ ਪਿਆ ਐਂ ਤੁਹਾਨੂੰ ਨਾਲ ਵੀ ਮਿਲ ਜੂਗਾ ਨਾ ਜੇ ਕਿਸੇ ਨੂੰ ਚਾਹੀਦਾ ਹੋਇਆ। ਬਾਕੀ ਮੈਂ ਤੁਹਾਨੂੰ ਸਾਰੇ ਘਰ ਦੀ ਕੀਮਤ ਵੀ ਦੱਸੂਗਾ, ਤੇ ਜੇ ਕਿਸੇ ਨੂੰ ਵੀ ਸੋਫਾ, ਡਾਈਨਿੰਗ ਟੇਬਲ ਕੁਝ ਵੀ ਚਾਹੀਦਾ, ਉਹ ਨਾਲ ਤੁਸੀਂ ਐਡ ਵੀ ਕਰਵਾ ਸਕਦੇ ਹੋ ਜੇ ਕਿਸੇ ਨੂੰ ਚਾਹੀਦਾ, ਜਾਂ ਸਮਾਨ ਤੁਹਾਡਾ ਆਪਦਾ ਫਿਰ ਕੋਈ ਦਿੱਕਤ ਨਹੀਂ ਹੈਗੀ। ਤੇ ਫਿਰ ਇਧਰਲੇ ਪਾਸੇ ਦੇਖੋ ਵੁਡਨ ਦਾ ਕੰਮ ਵਗੈਰਾ ਕਿੰਨਾ ਵਧੀਆ ਹੋਇਆ। ਫਿਰ ਇੱਕ ਸਟੋਰ ਰੂਮ ਦਿਖਾਉਣਾ ਜਿਹੜਾ ਨਾਲ ਇਹਦੇ ਸਟੋਰ ਰੂਮ ਬਣਿਆ ਹੋਇਆ, ਆਹ ਸਟੋਰ ਰੂਮ ਆ। ਤੇ ਹੁਣ ਮੈਂ ਸਾਰੇ ਰੂਮ ਤੇ ਵੀ ਨਿਗਾਹ ਮਰਵਾ ਦਿੰਦਾ। ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਪਹਿਲਾ ਬੈੱਡਰੂਮ, ਦੇਖੋ ਕਿੰਨਾ ਸੋਹਣਾ ਬੈੱਡਰੂਮ ਬਣਿਆ ਹੋਇਆ ਬਾਈ। ਆਹ ਦੇਖੋ ਇੱਧਰ ਕਿੰਨਾ ਸੋਹਣਾ ਵਰਕ ਹੋਇਆ ਨਾ, ਦੇਖੋ ਪੀਓਪੀ ਵਗੈਰਾ ਗੱਲਬਾਤ ਓਕੇ ਆ। ਫਿਰ ਇਹਦੇ ਨਾਲ ਇੱਕ ਬਾਥਰੂਮ ਅਟੈਚ ਆ, ਆਹ ਬਾਥਰੂਮ ਅਟੈਚ ਆ ਇਸ ਘਰ ਦੇ ਆ ਇਸ ਬੈੱਡਰੂਮ ਦੇ ਨਾਲ। ਫਿਰ ਇੱਧਰਲੇ ਪਾਸੇ ਆਪਾਂ ਚੱਲਦੇ ਆਂ ਬਾਈ। ਆਹ ਦੇਖੋ ਯਾਰ, ਆਹ ਚੀਜ਼ ਬਹੁਤ ਘੈਂਟ ਲੱਗਦੀ ਆ ਨਾ, ਕਿੰਨਾ ਸੋਹਣਾ ਬਾਈ ਉਹਨਾਂ ਨੇ ਕੰਮ ਕਰਵਾਇਆ ਹੋਇਆ। ਫਿਰ ਇੱਧਰਲੇ ਪਾਸੇ ਦੂਜਾ ਬੈੱਡਰੂਮ ਆ ਬਾਈ, ਇਹਦੇ ਵਿੱਚ ਕਾਪਬੋਰਡ ਦਾ ਕੰਮ ਬਹੁਤ ਸੋਹਣਾ ਹੋਇਆ। ਬੈੱਡਰੂਮ ਦੇਖੋ ਕਿੰਨਾ ਸੋਹਣਾ, ਇਹਦੀ ਢੋ ਢੂ ਦਾ ਕੰਮ ਸਾਰਾ ਬਾਈ ਉਹਨਾਂ ਦਾ ਸਮਾਨ ਆਇਆ ਪਿਆ, ਕਰਵਾ ਕੇ ਦੇਣਗੇ। ਕਿਉਂਕਿ ਯਾਰ ਹਜੇ ਕੋਈ ਵੇਚਣ ਵੂਚਣ ਦਾ ਇਰਾਦਾ ਨਹੀਂ ਸੀਗਾ, ਪਰ ਕੋਈ ਦਿੱਕਤ ਕਰਕੇ ਇਹਨਾਂ ਨੇ ਹੁਣ ਸ਼ਹਿਰ ਰਹਿਣਾ ਕਰਕੇ ਘਰ ਨੂੰ ਸੇਲ ਕਰਨਾ। ਘਰ ਬਹੁਤ ਸੋਹਣਾ ਬਣੀ ਜਾਂਦਾ ਸੀ। ਇੱਧਰਲੇ ਪਾਸੇ ਦੇਖੋ ਬਾਈ ਕਾਪਬੋਰਡ ਦਾ ਕੰਮ ਕਿੰਨਾ ਸੋਹਣਾ ਹੋਇਆ। ਫਿਰ ਇੱਧਰਲੇ ਪਾਸੇ ਚੱਲਦੇ ਆਂ। ਇੱਧਰਲੇ ਪਾਸੇ ਬਾਈ ਤੀਸਰਾ ਬੈੱਡਰੂਮ ਆ, ਇਹ 'ਤੇ ਵੀ ਨਿਗਾਹ ਮਾਰ ਲਓ। ਆਹ ਚੈੱਕ ਕਰ ਸਕਦੇ ਹੋ, ਤੀਜਾ ਬੈੱਡਰੂਮ ਆ, ਇਹਦੇ ਵਿੱਚ ਵੀ ਕਾਪਬੋਰਡ ਦਾ ਕੰਮ ਬਹੁਤ ਸੋਹਣਾ ਹੋਇਆ ਤੇ ਇਹਦੀ ਢੋ ਦਾ ਕੰਮ ਚੱਲ ਚੱਲੂਗਾ, ਇੱਕ ਦੋ ਦਿਨਾਂ ਦੇ ਵਿੱਚ ਕੰਪਲੀਟ ਹੋ ਜੂ। ਸਾਰਾ ਸਮਾਨ ਲਾਉਣ ਵਾਲਾ ਪਿਆ, ਆਇਆ ਪਿਆ। ਇੱਧਰਲੇ ਪਾਸੇ ਦੇਖੋ ਬਾਈ। ਫਿਰ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਬਾਈ, ਪ੍ਰੈਸ ਟੇਬਲ ਵਗੈਰਾ, ਗੱਲਬਾਤ ਓਕੇ ਆ ਜਮਾਂ। ਇੱਧਰ ਅਲਮਾਰੀ ਵਗੈਰਾ, ਫਿਰ ਇੱਧਰਲੇ ਪਾਸੇ ਆ ਕਿਚਨ ਦੇਖ ਸਕਦੇ ਹੋਗਾ ਹਨਾ, ਇਹ ਸਾਰੀ ਕਿਚਨ ਆ ਗਈ। ਫਿਰ ਇੱਧਰੋਂ ਇੱਥੋਂ ਪੌੜੀਆਂ ਚੜ੍ਹਦੀਆਂ, ਫਿਰ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾ ਦਿੰਨਾ। ਤੇ ਵੈਸੇ ਤਾਂ ਇਹ ਸਾਰਾ ਪੋਰਸ਼ਨ ਸਿੰਗਲ ਹੀ ਆ, ਤੇ ਉੱਪਰ ਪਰ ਇਹਨਾਂ ਨੇ ਜਿਹੜਾ ਪੂਜਾ ਰੂਮ ਉਹ ਬਣਾਇਆ ਹੋਇਆ ਹਨਾ, ਛੋਟਾ ਜਿਹਾ ਇਹ ਪੂਜਾ ਰੂਮ ਆ। ਤਾਂ ਆਹ ਦੇਖੋ, ਵੈਸੇ ਥੱਲੇ ਰਹਿਣ ਲਈ ਘਰ ਬਹੁਤ ਆ, ਕਿਉਂਕਿ ਤਿੰਨ ਬੈੱਡਰੂਮ ਆ, ਵੱਡੀ ਫੈਮਿਲੀ ਵੀ ਐਡਜਸਟ ਹੋ ਸਕਦੀ ਹੈ ਵਧੀਆ ਤਰੀਕੇ ਨਾਲ। ਇੱਧਰਲੇ ਪਾਸੇ ਦੇਖੋ ਬਾਈ, ਆਹ ਦੇਖੋ ਕਿੰਨੀ ਸੋਹਣੀ ਸ਼ੋਅ ਬਣਾਈ ਹੋਈ ਹੈ ਨਾ, ਘੈਂਟ ਆ। ਇੱਧਰਲੇ ਪਾਸੇ ਨਾਲ ਬਾਥਰੂਮ ਅਟੈਚ ਆ, ਇਹਦੀਆਂ ਟਾਈਲਾਂ ਟੂਲਾਂ ਸਾਰਾ ਕੁਝ ਆਇਆ ਪਿਆ, ਸਾਰਾ ਕੁਝ ਬਸ ਬਾਈ ਹੋਰਾਂ ਨੇ ਆਪਦੇ ਵਾਸਤੇ ਹੀ ਲਵਾ ਰਹੇ ਸੀਗੇ, ਪਰ ਹੁਣ ਵੇਚਣ ਦਾ ਇਰਾਦਾ ਬਣ ਗਿਆ, ਹੁਣ ਲਵਾ ਕੇ ਹੀ ਦੇਣਗੇ ਜੇ ਕੋਈ ਕਸਟਮਰ ਇਹਨਾਂ ਤੋਂ ਖਰੀਦੂਗਾ ਵੀ। ਜਿਹੜਾ ਇਹਨਾਂ ਨੇ ਰੇਟ ਰੱਖਿਆ ਉਹ ਬਹੁਤ ਜਾਇਜ਼ ਰੱਖਿਆ ਮੇਰੇ ਹਿਸਾਬ ਨਾਲ, ਕਿਉਂਕਿ ਬਾਈ ਜੀ ਕਹਿੰਦੇ ਜਿੰਨੇ ਰੁਪਈਏ ਲੱਗੇ ਆ ਘਰ ਤੇ ਓਨੇ ਹੀ ਲੈਣੇ ਆ, ਥਾਂ ਦਾ ਕੋਈ ਚੱਕਰ ਨਹੀਂ, ਬਸ ਘਰ ਦੇ ਪੈਸੇ ਹੀ ਲੈਣੇ ਆ। ਪੰਤਾਲੀ ਲੱਖ ਰੁਪਈਆ ਬਾਈ ਉਹਨਾਂ ਨੇ ਡਿਮਾਂਡ ਕੀਤੀ ਹੈ ਘਰ ਦੀ। ਪੰਤਾਲੀ ਲੱਖ ਰੁਪਏ ਦੇ ਵਿੱਚ ਇਹ ਘਰ ਤੁਹਾਡਾ ਹੋ ਸਕਦਾ। ਪਿੰਡ ਤਖਾਨਬੱਧ, ਜ਼ਿਲ੍ਹਾ ਮੋਗਾ ਦੇ ਵਿੱਚ ਖੜ੍ਹੇ ਆ ਬਾਈ। ਨੰਬਰ ਚੱਲੀ ਜਾਂਦਾ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਕਿਸੇ ਨੇ ਘਰ ਖਰੀਦਣਾ। ਧੰਨਵਾਦ।